ਰੰਧਾਵਾ ਸਾਹਿਬ, ਮੇਰਾ ਡਿਸਪਲਿਨ ਨੂੰ ਲੈ ਕੇ ਹੀ ਸਵਾਲ ਹੈ। ਤੁਸੀਂ ਆਪ ਹੀ ਜ਼ਿਕਰ ਕਰ ਦਿੱਤਾ ਕਿ ਜਦੋਂ ਇਨਡਿਸਪਲਿਨ ਹੋਵੇ ਤਾਂ ਪਾਰਟੀ ਦਾ ਨੁਕਸਾਨ ਹੁੰਦਾ ਹੈ, ਔਰ ਇਹ ਨੁਕਸਾਨ ਤੁਸੀਂ 2022 ਦੇ ਵਿੱਚ ਝੱਲ ਵੀ ਚੁੱਕੇ ਹੈ। ਤੁਹਾਡੇ ਕਾਂਗਰਸ ਦੇ ਬਹੁਤ ਸਾਰੇ ਲੀਡਰ ਇਹ ਗੱਲ ਕਹਿੰਦੇ ਨੇ ਕਿ ਜੋ ਸ਼ਾਇਦ ਹੋਇਆ ਨਹੀਂ ਹੋਣਾ ਚਾਹੀਦਾ ਸੀਗਾ, ਜੇ ਨਾ ਹੁੰਦਾ ਤਾਂ ਕਾਂਗਰਸ ਦੀ ਸ਼ਾਇਦ ਇੰਨੀ ਬੁਰੀ ਹਾਲਤ ਨਾ ਹੁੰਦੀ 2022 ਦੀ ਇਲੈਕਸ਼ਨ ਦੇ ਵਿੱਚ। ਹਾਲੇ ਵੀ ਤੁਹਾਨੂੰ ਰੈਲੀਆਂ ਦੇ ਵਿੱਚ, ਤਕਰੀਰਾਂ ਦੇ ਵਿੱਚ ਰਾਜਾ ਵੜਿੰਗ, ਜੋ ਕਿ ਪ੍ਰਧਾਨ ਨੇ ਤੁਹਾਡੇ ਪੰਜਾਬ ਕਾਂਗਰਸ ਦੇ, ਉਹਨਾਂ ਨੂੰ ਬੋਲ-ਬੋਲ ਕੇ ਕਹਿਣਾ ਪੈ ਰਿਹਾ ਕਿ ਜ਼ਾਬਤੇ ਦੇ ਵਿੱਚ ਰਹੋ, ਨਹੀਂ ਤਾਂ ਪਾਰਟੀ ਦਾ ਨੁਕਸਾਨ ਹੋਏਗਾ। 2022 ਚ ਵੱਡਾ ਨੁਕਸਾਨ ਕਰਾਉਣ ਤੋਂ ਬਾਅਦ ਵੀ ਅਗਰ ਜੇ ਤੁਹਾਨੂੰ ਸਟੇਜਾਂ ਦੇ ਉੱਪਰੋਂ ਖੜ ਕੇ ਬੋਲਣਾ ਪੈ ਰਿਹਾ ਤਾਂ ਕਮੀ ਕਿੱਥੇ ਹੈ ਫਿਰ? ਕਿਉਂ ਨਹੀਂ ਲੀਡਰ ਇਸ ਗੱਲ ਨੂੰ ਮੰਨਦਾ?
ਮੈਂ ਇਹਦੇ 'ਚ ਇਹ ਚੀਜ਼ ਤੇ ਮੈਂ ਬਿਲਕੁਲ ਰਾਜਾ ਵੜਿੰਗ ਨੂੰ ਇੱਕ ਗੱਲ ਮੈਂ ਵੀ ਅਪੀਲ ਕਰੂੰਗਾ ਕਿ ਸਟੇਜ ਤੇ ਕਹਿਣ ਦੀ ਬਜਾਏ ਕਲਮ 'ਚ ਰੱਖਣਾ ਚਾਹੀਦਾ ਕਿ ਉਹ ਪ੍ਰੈਜ਼ੀਡੈਂਟ ਆ, ਅਸੀਂ ਸਾਰੇ ਨਾਲ ਖੜੇ ਆ, ਸਾਡੇ ਨਾਲ ਛੋਟੀ ਉਮਰ 'ਚ ਵੀ ਆ, ਅਸੀਂ ਉਹਨੂੰ ਤੂੰ ਕਰਕੇ ਵੀ ਬੁਲਾ ਲੈਂਦੇ, ਉਹਨੂੰ ਜੀ ਕਰਕੇ ਵੀ ਬੁਲਾਉਂਦੇ ਹਾਂ, ਪਰ ਸਾਡੀ ਪਾਰਟੀ ਦਾ ਸੁਪਰੀਮ ਹੈ ਉਹ। ਉਹਦਾ ਕੰਮ ਹੈ ਕਿ ਡਿਸਪਲਿਨ ਇੰਪੋਜ਼ ਕਰਨਾ ਕਿ ਜਿਹੜਾ ਵੀ ਕੋਈ ਲੀਡਰ ਇਮੀਡੀਏਟਲੀ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਪਰ ਕਈ ਲੀਡਰ ਇਹੋ ਜਿਹੇ ਨੇ ਜਿਹੜੇ ਆਪਣੇ ਆਪ ਨੂੰ ਸੁਪਰੀਮ ਸਮਝਦੇ ਨੇ, ਪਾਰਟੀ ਤੋਂ ਉੱਪਰ ਸਮਝਦੇ ਨੇ। ਉੱਥੇ ਮਜਬੂਰੀ ਪ੍ਰੈਜ਼ੀਡੈਂਟ ਦੀ ਵੀ ਆ ਜਾਂਦੀ ਹੈ, ਉੱਥੇ ਮਜਬੂਰੀ ਜਨਰਲ ਸੈਕਟਰੀ ਇੰਚਾਰਜ ਦੀ ਵੀ ਆ ਜਾਂਦੀ ਹੈ, ਕਿਉਂਕਿ ਉਹਨਾਂ ਨੇ ਪਤਾ ਨਹੀਂ ਕਿੱਥੋਂ ਬੋਲਣਾ, ਕਿਸ ਵੱਖੀ ਤੋਂ ਬੋਲਣਾ। ਤੇ ਇਹ ਜਿਹੜੀਆਂ ਚੀਜ਼ਾਂ ਨੇ ਉਹਨੂੰ ਸੁਣ ਗੱਲ ਵੇਖੋ, ਅੱਜ ਤੁਸੀਂ ਵੇਖਿਆ ਹੋਣਾ ਕਿ ਮੇਰਾ ਨਾਂ ਚੱਲਿਆ CM ਦਾ, ਲਾਸਟ ਮੂਮੈਂਟ ਤੇ ਡਿਪਟੀ CM ਬਣਾ ਦਿੱਤਾ। ਮੈਂ ਕੋਈ ਰਿਵੋਲਟ ਤੇ ਨਹੀਂ ਕੀਤਾ, ਮੈਂ ਅਗੇਂਸਟ ਪਾਰਟੀ ਦੇ ਨਹੀਂ ਬੋਲਿਆ, ਤੇ ਅੱਜ ਮੈਂ ਬਣ ਕੇ CWC ਦਾ ਮੈਂਬਰ ਬਣ ਕੇ ਬੈਠਾ। ਇਹ ਤੋਂ ਵੱਧ ਮੈਨੂੰ ਕੀ ਮਿਲ ਸਕਦਾ? ਤੇ ਕਈ ਲੋਕ ਪ੍ਰੈਜ਼ੀਡੈਂਟ ਬਣ ਕੇ ਤੇ ਉਹ ਡਿਸਪਲਿਨ 'ਚ ਨਹੀਂ ਰਹੇ। ਉਹਨਾਂ ਸਿਰਫ ਯਾਰ ਇਹ ਕਹਿਣਾ ਜਿੱਤੇਗਾ ਪੰਜਾਬ, ਉਹ ਕਾਂਗਰਸ ਜਿੱਤੇਗੀ ਤੇ ਪੰਜਾਬ ਜਿੱਤੇਗਾ। ਇਹਦਾ ਮਤਲਬ ਆਪਣੀ ਪਹਿਲਾਂ ਹੀ ਆਇਡੈਂਟੀਟੀ ਵੱਖਰੀ ਕਰਨੀ, ਤੇ ਉਹਦੇ ਨਾਲ ਇਹ ਚੀਜ਼ਾਂ ਦਾ ਬਿਲਕੁਲ ਮੈਂ ਤੁਹਾਡੇ ਨਾਲ ਐਗਰੀ ਕਰਦਾ ਕਿ ਪਾਰਟੀ ਡਿਸਪਲਿਨ ਬਹੁਤ ਜ਼ਰੂਰੀ ਹੈ।
ਰੰਧਾਵਾ ਸਾਹਿਬ, ਮੇਰਾ ਡਿਸਪਲਿਨ ਨੂੰ ਲੈ ਕੇ ਹੀ ਸਵਾਲ ਹੈ। ਤੁਸੀਂ ਆਪ ਹੀ ਜ਼ਿਕਰ ਕਰ ਦਿੱਤਾ ਕਿ ਜਦੋਂ ਇਨਡਿਸਪਲਿਨ ਹੋਵੇ ਤਾਂ ਪਾਰਟੀ ਦਾ ਨੁਕਸਾਨ ਹੁੰਦਾ ਹੈ, ਔਰ ਇਹ ਨੁਕਸਾਨ ਤੁਸੀਂ 2022 ਦੇ ਵਿੱਚ ਝੱਲ ਵੀ ਚੁੱਕੇ ਹੈ। ਤੁਹਾਡੇ ਕਾਂਗਰਸ ਦੇ ਬਹੁਤ ਸਾਰੇ ਲੀਡਰ ਇਹ ਗੱਲ ਕਹਿੰਦੇ ਨੇ ਕਿ ਜੋ ਸ਼ਾਇਦ ਹੋਇਆ ਨਹੀਂ ਹੋਣਾ ਚਾਹੀਦਾ ਸੀਗਾ, ਜੇ ਨਾ ਹੁੰਦਾ ਤਾਂ ਕਾਂਗਰਸ ਦੀ ਸ਼ਾਇਦ ਇੰਨੀ ਬੁਰੀ ਹਾਲਤ ਨਾ ਹੁੰਦੀ 2022 ਦੀ ਇਲੈਕਸ਼ਨ ਦੇ ਵਿੱਚ। ਹਾਲੇ ਵੀ ਤੁਹਾਨੂੰ ਰੈਲੀਆਂ ਦੇ ਵਿੱਚ, ਤਕਰੀਰਾਂ ਦੇ ਵਿੱਚ ਰਾਜਾ ਵੜਿੰਗ, ਜੋ ਕਿ ਪ੍ਰਧਾਨ ਨੇ ਤੁਹਾਡੇ ਪੰਜਾਬ ਕਾਂਗਰਸ ਦੇ, ਉਹਨਾਂ ਨੂੰ ਬੋਲ-ਬੋਲ ਕੇ ਕਹਿਣਾ ਪੈ ਰਿਹਾ ਕਿ ਜ਼ਾਬਤੇ ਦੇ ਵਿੱਚ ਰਹੋ, ਨਹੀਂ ਤਾਂ ਪਾਰਟੀ ਦਾ ਨੁਕਸਾਨ ਹੋਏਗਾ। 2022 ਚ ਵੱਡਾ ਨੁਕਸਾਨ ਕਰਾਉਣ ਤੋਂ ਬਾਅਦ ਵੀ ਅਗਰ ਜੇ ਤੁਹਾਨੂੰ ਸਟੇਜਾਂ ਦੇ ਉੱਪਰੋਂ ਖੜ ਕੇ ਬੋਲਣਾ ਪੈ ਰਿਹਾ ਤਾਂ ਕਮੀ ਕਿੱਥੇ ਹੈ ਫਿਰ? ਕਿਉਂ ਨਹੀਂ ਲੀਡਰ ਇਸ ਗੱਲ ਨੂੰ ਮੰਨਦਾ?
ਮੈਂ ਇਹਦੇ 'ਚ ਇਹ ਚੀਜ਼ ਤੇ ਮੈਂ ਬਿਲਕੁਲ ਰਾਜਾ ਵੜਿੰਗ ਨੂੰ ਇੱਕ ਗੱਲ ਮੈਂ ਵੀ ਅਪੀਲ ਕਰੂੰਗਾ ਕਿ ਸਟੇਜ ਤੇ ਕਹਿਣ ਦੀ ਬਜਾਏ ਕਲਮ 'ਚ ਰੱਖਣਾ ਚਾਹੀਦਾ ਕਿ ਉਹ ਪ੍ਰੈਜ਼ੀਡੈਂਟ ਆ, ਅਸੀਂ ਸਾਰੇ ਨਾਲ ਖੜੇ ਆ, ਸਾਡੇ ਨਾਲ ਛੋਟੀ ਉਮਰ 'ਚ ਵੀ ਆ, ਅਸੀਂ ਉਹਨੂੰ ਤੂੰ ਕਰਕੇ ਵੀ ਬੁਲਾ ਲੈਂਦੇ, ਉਹਨੂੰ ਜੀ ਕਰਕੇ ਵੀ ਬੁਲਾਉਂਦੇ ਹਾਂ, ਪਰ ਸਾਡੀ ਪਾਰਟੀ ਦਾ ਸੁਪਰੀਮ ਹੈ ਉਹ। ਉਹਦਾ ਕੰਮ ਹੈ ਕਿ ਡਿਸਪਲਿਨ ਇੰਪੋਜ਼ ਕਰਨਾ, ਕਿ ਜਿਹੜਾ ਵੀ ਕੋਈ ਲੀਡਰ ਇਮੀਡੀਏਟਲੀ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਪਰ ਕਈ ਲੀਡਰ ਇਹੋ ਜਿਹੇ ਨੇ ਜਿਹੜੇ ਆਪਣੇ ਆਪ ਨੂੰ ਸੁਪਰੀਮ ਸਮਝਦੇ ਨੇ, ਪਾਰਟੀ ਤੋਂ ਉੱਪਰ ਸਮਝਦੇ ਨੇ। ਉੱਥੇ ਮਜਬੂਰੀ ਪ੍ਰੈਜ਼ੀਡੈਂਟ ਦੀ ਵੀ ਆ ਜਾਂਦੀ ਹੈ, ਉੱਥੇ ਮਜਬੂਰੀ ਜਨਰਲ ਸੈਕਟਰੀ ਇੰਚਾਰਜ ਦੀ ਵੀ ਆ ਜਾਂਦੀ ਹੈ, ਕਿਉਂਕਿ ਉਹਨਾਂ ਨੇ ਪਤਾ ਨਹੀਂ ਕਿੱਥੋਂ ਬੋਲਣਾ, ਕਿਸ ਵੱਖੀ ਤੋਂ ਬੋਲਣਾ। ਤੇ ਇਹ ਜਿਹੜੀਆਂ ਚੀਜ਼ਾਂ ਨੇ ਉਹਨੂੰ ਸੁਣ ਗੱਲ ਵੇਖੋ, ਅੱਜ ਤੁਸੀਂ ਵੇਖਿਆ ਹੋਣਾ ਕਿ ਮੇਰਾ ਨਾਂ ਚੱਲਿਆ CM ਦਾ, ਲਾਸਟ ਮੂਮੈਂਟ ਤੇ ਡਿਪਟੀ CM ਬਣਾ ਦਿੱਤਾ। ਮੈਂ ਕੋਈ ਰਿਵੋਲਟ ਤੇ ਨਹੀਂ ਕੀਤਾ, ਮੈਂ ਅਗੇਂਸਟ ਪਾਰਟੀ ਦੇ ਨਹੀਂ ਬੋਲਿਆ, ਤੇ ਅੱਜ ਮੈਂ ਬਣ ਕੇ CWC ਦਾ ਮੈਂਬਰ ਬਣ ਕੇ ਬੈਠਾ। ਇਹ ਤੋਂ ਵੱਧ ਮੈਨੂੰ ਕੀ ਮਿਲ ਸਕਦਾ? ਤੇ ਕਈ ਲੋਕ ਪ੍ਰੈਜ਼ੀਡੈਂਟ ਬਣ ਕੇ ਤੇ ਉਹ ਡਿਸਪਲਿਨ 'ਚ ਨਹੀਂ ਰਹੇ। ਉਹਨਾਂ ਸਿਰਫ ਯਾਰ ਇਹ ਕਹਿਣਾ ਜਿੱਤੇਗਾ ਪੰਜਾਬ, ਉਹ ਕਾਂਗਰਸ ਜਿੱਤੇਗੀ ਤੇ ਪੰਜਾਬ ਜਿੱਤੇਗਾ। ਇਹਦਾ ਮਤਲਬ ਆਪਣੀ ਪਹਿਲਾਂ ਹੀ ਆਇਡੈਂਟੀਟੀ ਵੱਖਰੀ ਕਰਨੀ, ਤੇ ਉਹਦੇ ਨਾਲ ਇਹ ਚੀਜ਼ਾਂ ਦਾ ਬਿਲਕੁਲ ਮੈਂ ਤੁਹਾਡੇ ਨਾਲ ਐਗਰੀ ਕਰਦਾ ਕਿ ਪਾਰਟੀ ਡਿਸਪਲਿਨ ਬਹੁਤ ਜ਼ਰੂਰੀ ਹੈ।